ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਵਾਸਤੇ ਇਸ ਤਰ੍ਹਾਂ ਹੀ ਮੈਂ ਰਿਕੁਐਸਟ ਕਰਾਂਗਾ ਕਿ ਮੇਰੇ ਪੀਰੇ ਵੈਲਫੇਅਰ ਜੋਧ ਕਲੱਬ ਵੱਲੋਂ ਜੋ ਹੀਰ ਫੈਮਿਲੀ ਵੱਲੋਂ ਹਰ ਸਾਲ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਾਇਆ ਜਾਂਦਾ ਹੈ ਉਹਨਾਂ ਦਾ ਸਨਮਾਨ ਮੈਂ ਬੇਨਤੀ ਕਰਾਂਗਾ ਸਰਪੰਚ ਕੁਲਵਿੰਦਰ ਕੌਰ ਅਤੇ ਪੰਚਾਇਤ ਵਾਰੀ ਵਾਰੀ ਤੁਹਾਡੇ ਪਾਸੇ ਹਾਂਜੀ ਡਾਕਟਰ ਸਾਹਿਬ ਅੱਜ ਤੁਹਾਡਾ ਆਪਣਾ ਜਿਹੜਾ ਇਲਾਕੇ ਚ ਸਾਡਾ ਇਹ ਮੇਰੇ ਕੈਂਪ ਲਾ ਰਹੇ ਕਿੰਨੇ ਕੈਂਪ ਲਾ ਰਹੇ ਇਹ ਸਾਡਾ ਚੌਥਾ ਕੈਂਪ ਲੱਗ ਰਿਹਾ ਪਿੰਡ ਢਾਲ ਮਜਾਰੇ ਵਿੱਚ ਸਰਦਾਰ ਚਰਨ ਸਿੰਘ ਹੋਣਾ ਦੇ ਸਹਿਯੋਗ ਨਾਲ ਲੱਗ ਰਿਹਾ ਨੇ ਇਹ ਅਸੀਂ ਇੱਥੇ ਜਿਹੜੇ ਵੀ ਲੋਕ ਜੋ ਵੀ ਅੱਖਾਂ ਦੀ ਪ੍ਰੋਬਲਮ ਦੇ ਨਾਲ ਆਣਗੇ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਾਂਗੇ ਜਿਹਨੂੰ ਦਵਾਈ ਦੀ ਲੋੜਾ ਲਾਈ ਦਵਾਂਗੇ ਜਿਹਨੂੰ ਆਪਰੇਸ਼ਨ ਦੀ ਲੋੜਾ ਉਹ ਆਪਰੇਸ਼ਨ ਹੋਣਾ ਹੈ ਫੇਗੋ ਮਸ਼ੀਨ ਦੇ ਨਾਲ ਆਪਰੇਸ਼ਨ ਹੋਣਾ ਕੋਈ ਕਿੰਗਾ ਨਹੀਂ ਕੋਈ ਡੰਗਾ ਨਹੀਂ ਕੋਈ ਤਕਨੀਕ ਨਹੀਂ ਕਰੀ ਤੇ ਉਸੇ ਦਿਨ ਮਰੀ ਨੂੰ ਛੁੱਟੀ ਕਰ ਦਿੱਤੀ ਜੇ ਪੇਸ਼ੈਂਟ ਸਾਰੇ ਹੀ ਜਿੰਨੇ ਪਹਿਲਾਂ ਵੀ ਆਪਰੇਸ਼ਨ ਕੀਤੇ ਨੇ ਸਾਰੇ ਸਫਲ ਰਹੇ ਨੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਗੋਂ ਵੀ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਸਾਰੇ ਜੋ ਵੀ ਆਵੇ ਸੋ ਰਾਜੀ ਜਾਣ ਤੇ ਆਪਰੇਸ਼ਨ ਸਾਰੇ ਮਨਦੀਪਾਇ ਹਸਪੀਟਲ ਨਵਾਂ ਚੈਰ ਵਿੱਚ ਹੋਣ ਪਰ ਕੀ ਨਾ ਪਰ ਕੀ ਤੇ ਗੋ ਅੱਜ ਪਹਿਲਾਂ ਨਾ ਹਮ ਲਾ ਕੇ ਪੀਣਾ ਦੋ ਕਿਹਦਾ ਇੰਨਾ ਚੰਗਾ ਲੱਗਦਾ ਹੈ ਹੋ ਸਭਿਆ ਜੀ ਚਿਕਨ ਮੀਟ ਹੋ ਗਿਆ 3 नमस्ते नारे में गाते हैं कितनों पर जाते हैं नमस्ते नारे सर्विंग में आज आने के ब्रेकिंग कराऊं अलग नमस्ते नमस्ते आना प्यार वही रहा जो नमस्ते आपकी मिलेगी ਇੱਕ ਮਿੰਟ ਸੁਗੰਧ ਸਮਾਪਤ ਕੀਤੀ ਗਈ ਲਗਾਤਾਰ ਪਾਉਂ ਕੀ ਹਨ ਪੱਲਵੀ ਨੇ ਖਾਲ ਨਹੀਂ ਫੋਟ ਬਣਾਣੀ ਹਾਂਜੀ ਤੋਂ ਬholi ਰਿਮੋਸ਼ਨ ਮੁਕਾਬਲਾ ਚੱਲ ਰਿਹਾ ਹੈ ਉਹ ਬholi ਤੇਰੇ ਪਿਆਰੇ ਦੇ ਪਿੱਛੇ ਦੋਨੇ ਬੌਸਰ ਕਿਤਨਿਆਂ ਦੇ ਵਿੱਚ ਜਦੋਂ ਗਾਹ ਸਾਹਮਣੇ ਸੋ ਉਹ ਬਾਲ ਰਿਹਾ ਕਿ ਨਾ ਬੌਸਰ ਦਾ ਬੱਲਾ ਸਾਡੀ ਖੇਡ ਇਕੱਲੇ ਨੂੰ ਕੱਲਾ ਤੇ ਇਕੱਲੇ ਦਾ ਕੰਮਾ ਨਾ ਕੀਦਾ ਜਿੱਤਿਆ ਜਿੱਤਿਆ ਅੱਜ ਪਤਾ ਲੱਗੂਗਾ ਕਿਹ ਮਟਾਰਿਆ ਬੌਸਰ ਦੇ ਵਿੱਚ ਗੱਲ ਕਰਦੇ ਬੌਸਰ ਦੇ ਸੋ ਬਹੁਤ ਬੱਧੀ ਮੁਕਾਬਲਾ ਚੱਲ ਰਿਹਾ Hãy subscribe cho kênh Ghiền Mì Gõ không bỏ lỡ những video ਤਾਂ ਮੈਂ ਅੱਜ ਦੀ ਖੇਡਾਂ ਮੁੱਦਨ ਪੰਜਾਬ ਦੀ ਸੀਜ਼ਨ 3 ਦੀ ਇਹ ਤਹਿਤ ਜਿਹੜਾ ਸਟੇਟ ਲੈਵਲ ਤੇ ਰਾਜਪਤਰੀ ਬਾਕਸਿੰਗ ਦੇ ਮੁਕਾਬਲੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਜਿਹੜਾ ਇਹ ਮੈਚ ਕਰਾਉਣ ਦਾ ਸੁਭਾਗ ਪ੍ਰਾਪਤ ਹੋਇਆ ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਖਾਸ ਤੌਰ ਤੇ ਸਪੋਰਟਸ ਵਿਭਾਗ ਦਾ ਬਹੁਤ-ਬਹੁਤ ਧੰਨਵਾਦ ਕਰਦਾ ਦੂਜਾ ਧੰਨਵਾਦ ਲੈਮਰਨ ਟੈਕ ਸਕਿੱਲ ਯੂਨੀਵਰਸਿਟੀ ਦਾ ਉਹਨਾਂ ਦੇ ਚਾਂਸਲਰ ਸਾਹਿਬ ਦਾ ਤੇ ਸਮੁੱਚੀ ਇਹਨਾਂ ਦੀ ਟੀਮ ਜਿਹੜੀ ਜਿਹੜੇ ਇੱਥੇ ਯੂਨੀਵਰਸਿਟੀ ਦੇ ਵਿੱਚ ਸਾਨੂੰ ਟੂਰਨਾਮੈਂਟ ਕਰਾਉਣ ਦਾ ਜਿਹੜਾ ਮੌਕਾ ਦੇ ਰਹੇ ਨੇ ਤੀਸਰਾ ਧੰਨਵਾਦ ਸਾਡੇ ਜ਼ਿਲ੍ਹੇ ਦੇ ਸਪੋਰਟ ਅਫਸਰ ਭੈਣ ਜੀ ਬੰਦਨਾ ਚੋਹਾਨ ਜੀ ਇਹਨਾਂ ਦੀ ਜਿੰਨੀ ਟੀਮ ਆ ਮੈਂ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਦੂਸਰਾ ਅੱਜ ਇੱਥੇ ਅਲੱਗ-ਅਲੱਗ 17 ਸਾਲ ਤੋਂ ਲੈ ਕੇ ਕਰੀਬ 35 ਸਾਲ 40 ਸਾਲ ਤੱਕ 14 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਜਿਹੜੇ ਅਲੱਗ-ਅਲੱਗ ਇਸ ਦੇ ਬੱਚੇ ਨੇ ਅ ਨੌਜਵਾਨ ਨੇ ਉਹਨਾਂ ਦੇ ਜਿਹੜੇ ਮੈਚ ਹੋਣੇ ਨੇ ਸੋ ਇਸ ਸੁਬਾ ਪਤਰੀ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਬੱਚੇ ਆਏ ਨੇ ਉਹਨਾਂ ਬੱਚਿਆਂ ਨੇ ਆਪਣੇ ਵੱਲੋਂ ਪੂਰਾ ਸਿਰ ਤੋੜ ਮਿਹਨਤ ਕਰਕੇ ਜਿਹੜਾ ਪਹਿਲਾਂ ਉਹ ਜ਼ਿਲ੍ਹਾ ਪਤਰੀ ਤੇ ਹੁਣ ਉਹ ਬਲੌਕ ਪਤਰੀ ਜ਼ਿਲ੍ਹਾ ਪਤਰੀ ਤੇ ਹੁਣ ਸਟੇਟ ਲੈਵਲ ਦੇ ਜਿਹੜੇ ਟੂਰਨਾਮੈਂਟ ਉਹ ਖੇਡਣ ਦੇ ਲਈ ਪਾਰਟਿਸਪੇਟ ਕਰ ਰਹੇ ਨੇ ਸਾਰੇ ਬੱਚਿਆਂ ਨੂੰ ਮੈਂ ਦਿਲੋਂ ਸ਼ੁਭਕਾਮਨਾਵਾਂ ਦਿੰਦਾ ਔਰ ਯੂਥ ਨੂੰ ਇਹੀ ਕਹਿਣਾ ਕਿ ਬੱਚੇ ਗਰਾਊਂਡ ਨਾਲ ਜੁੜ ਕੇ ਰਹੋ ਨਸ਼ੇ ਪੱਤੇ ਦਾ ਜਿਹੜਾ ਅੱਜ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਉਹਦੇ ਉੱਤੋਂ ਸਾਨੂੰ ਸਾਰਿਆਂ ਨੂੰ ਬਚਣ ਦੀ ਲੋੜ ਆ ਜਿੰਨੇ ਵੀ ਪੇਰੈਂਟਸ ਨੇ ਉਹਨਾਂ ਸਾਰਿਆਂ ਨੂੰ ਮੈਂ ਇਹੀ ਰਿਕਵੈਸਟ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੋ ਕਿਉਂਕਿ ਗਰਾਊਂਡ ਹੀ ਖੇਡਾਂ ਹੀ ਇੱਕ ਮਾਤਰ ਜ਼ਰੀਆ ਆ ਜਿਸ ਤੋਂ ਆਪਾਂ ਬੱਚਿਆਂ ਨੂੰ ਨਸ਼ੇ ਦੇ ਘੂੜ ਤੋਂ ਬਚਾ ਸਕਦੇ ਆ ਬਾਕੀ ਅੱਜਕੱਲ ਕਾਫੀ ਜਿਹੜੀ ਜਾਗਰੂਕਤਾ ਆ ਖੇਡ ਵਿਭਾਗ ਵੱਲੋਂ ਅਨੌਜਵਾਨਾਂ ਦੇ ਵਿੱਚ ਲਿਆਂਦੀ ਜਾ ਰਹੀ ਹੈ ਸਮੁੱਚਾ ਖੇਡ ਵਿਭਾਗ ਇਹਦੇ ਲਈ ਵਧਾਈ ਦਾ ਪਾਤਰ ਹੈ ਸਤਿ ਸ਼੍ਰੀ ਅਕਾਲ ਸਰ ਸਿਰ ਆਪਣੇ ਜੋ ਲੈਂਬਰਿੰਗ ਟੈਕਸ ਕੇ ਲਿ ਯੂਨੀਵਰਸਿਟੀ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ ਇਸ ਦੇ ਲਈ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਪਹਿਲਾਂ ਤਾਂ ਮੈਂ ਅੱਜ ਦੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਇਹ ਤੈਥ ਜਿਹੜਾ ਸਟ੍ਰੀਟ ਲੈਵਲ ਦੇ ਰਾਜਪਤਰੀ ਬਾਕਸਿੰਗ ਦੇ ਮੁਕਾਬਲੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਜਿਹੜਾ ਇਹ ਮੈਚ ਕਰਾਉਣ ਦਾ ਸੁਭਾਗ ਪ੍ਰਾਪਤ ਹੋਇਆ ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਖਾਸ ਤੌਰ ਤੇ ਸਪੋਰਟਸ ਵਿਭਾਗ ਦਾ ਬਹੁਤ-ਬਹੁਤ ਧੰਨਵਾਦ ਕਰਦਾ ਦੂਜਾ ਧੰਨਵਾਦ ਲੈਂਬਰਨ ਟੈਕਨੋ ਸਕਿੱਲ ਯੂਨੀਵਰਸਿਟੀ ਦਾ ਉਹਨਾਂ ਦੇ ਚਾਂਸਲਰ ਸਾਹਿਬ ਦਾ ਦੇ ਸਮੁੱਚੀ ਇਹਨਾਂ ਦੀ ਟੀਮ ਜਿਹੜੀ ਜਿਹੜੇ ਇੱਥੇ ਯੂਨੀਵਰਸਿਟੀ ਦੇ ਵਿੱਚ ਸਾਨੂੰ ਟੂਰਨਾਮੈਂਟ ਕਰਾਉਣ ਦਾ ਜਿਹੜਾ ਮੌਕਾ ਦੇ ਰਹੇ ਨੇ ਤੀਸਾ ਧੰਨਵਾਦ ਸਾਡੇ ਜ਼ਿਲ੍ਹੇ ਦੇ ਸਪੋਰਟਸ ਅਫਸਰ ਭੈਣ ਜੀ ਬੰਦਨਾ ਚੋਹਾਨ ਜੀ ਇਹਨਾਂ ਦੀ ਜਿੰਨੀ ਟੀਮ ਆ ਮੈਂ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਦੂਸਰਾ ਅੱਜ ਇੱਥੇ ਅਲੱਗ-ਅਲੱਗ 17 ਸਾਲ ਤੋਂ ਲੈ ਕੇ ਕਰੀਬ 35 ਸਾਲ 40 ਸਾਲ ਤੱਕ 14 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਜਿਹੜੇ ਅਲੱਗ-ਅਲੱਗ ਇਸ ਦੇ ਬੱਚੇ ਨੇ ਅ ਨੌਜਵਾਨ ਨਹੀਂ ਉਹਨਾਂ ਦੇ ਜਿਹੜੇ ਮੈਚ ਹੁਣੇ ਨਹੀਂ ਸੋ ਇਸ ਪੱਤਰੀ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਬੱਚੇ ਆਏ ਨੇ ਉਹਨਾਂ ਬੱਚਿਆਂ ਨੇ ਆਪਣੇ ਵੱਲੋਂ ਪੂਰਾ ਸਿਰ ਤੋੜ ਮਿਹਨਤ ਕਰਕੇ ਜਿਹੜਾ ਪਹਿਲਾਂ ਉਹ ਜ਼ਿਲ੍ਹਾ ਪੱਤਰੀ ਤੇ ਹੁਣ ਉਹ ਬਲੌਕ ਪੱਤਰੀ ਜ਼ਿਲ੍ਹਾ ਪੱਤਰੀ ਤੇ ਹੁਣ ਸਟੇਟ ਲੈਵਲ ਦੇ ਜਿਹੜੇ ਟੂਰਨਾਮੈਂਟ ਉਹ ਖੇਡਣ ਦੇ ਲਈ ਪਾਰਟਿਸਿਪੇਟ ਕਰ ਰਹੇ ਨੇ ਸਾਰੇ ਬੱਚਿਆਂ ਨੂੰ ਮੈਂ ਦਿਲੋਂ ਸ਼ੁਭਕਾਮਨਾਵਾਂ ਦਿੰਦਾ ਔਰ ਯੂਥ ਨੂੰ ਇਹੀ ਕਹਿਣਾ ਕਿ ਬੱਚੋ ਗਰਾਊਂਡ ਨਾਲ ਜੁੜ ਕੇ ਰਹੋ ਨਸ਼ੇ ਪੱਤੇ ਦਾ ਜਿਹੜਾ ਅੱਜ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਉਹਦੇ ਉੱਤੋਂ ਸਾਨੂੰ ਸਾਰਿਆਂ ਨੂੰ ਬਚਣ ਦੀ ਲੋੜ ਆ ਜਿੰਨੇ ਵੀ ਪੀਰੈਂਟਸ ਨੇ ਹੋਣਾ ਸਾਰਿਆਂ ਨੂੰ ਮੈਂ ਇਹੀ ਰਿਕਵੈਸਟ ਕਰਦਾ ਕਿ ਆਪਣੇ ਬੱਚਿਆਂ ਨੂੰ ਬਹੁਤ-ਬਹੁਤ ਗਰਾਊਂਡ ਨਾਲ ਜੋੜੋ ਕਿਉਂਕਿ ਗਰਾਊਂਡ ਹੀ ਖੇਤਾ ਹੀ ਇੱਕ ਬੰਦਰ ਜਰੀਆ ਹੈ ਜਿਸ ਨੂੰ ਆਪਾਂ ਬੱਚਿਆਂ ਨੂੰ ਨਸ਼ੇ ਦੇ ਖੂਤੋਂ ਬਚਾ ਸਕਦੇ ਹਾਂ ਬਾਕੀ ਅੱਜਕੱਲ ਕਾਫੀ ਜਿਹੜੀ ਜਾਗਰੂਕਤਾ ਹੈ ਫਕੇੜ ਵਿਭਾਗ ਵੱਲੋਂ ਅਨੋਝਵਾਨਾਂ ਦੇ ਵਿੱਚ ਲਿਆਂਦੀ ਜਾ ਰਹੀ ਹੈ ਸਮੁੱਚਾ ਖੇਡ ਵਿਭਾਗ ਇਹਦੇ ਲਈ ਵਧਾਈ ਦਾ ਪਾਤਰ ਹੈ थैंक यू ਸਰ थैंक यू सो मच ਸਤਿ ਸ਼੍ਰੀ ਅਕਾਲ ਮੈਮ ਮੈਮ ਤੁਸੀਂ ਜਿਸ ਤਰ੍ਹਾਂ ਇੱਕ ਕਹਿੰਦੇ ਕਿ ਫੀਮੇਲ ਹੋਣਾ ਇੱਕ ਪ੍ਰਾਊਡ ਦੀ ਗੱਲ ਹੈ ਤੇ ਤੁਸੀਂ ਅੱਗੇ ਵਧ ਕੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਹੋ ਤੇ ਤੁਸੀਂ ਪੰਜਾਬ ਦੀ ਧੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੈਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੱਲੋਂ ਅੱਜ ਬਹੁਤ ਹੀ ਖੁਸ਼ੀ ਔਰ ਮਾਨਵਰੀ ਗਾਲਬਿਤ ਮਹਿਸੂਸ ਹੋ ਰਹੀ ਹੈ ਲੇਮਨ ਟੈਕਸ ਕੇ ਲਈ ਐਸਟੀਵੀ ਕੇ ਕਿ ਜਿਹਨੇ ਕੀਤਾ ਮਤਨ ਪੰਜਾਬ ਦੀਆਂ ਨੇ ਪੰਜਾਬ ਸਰਕਾਰ ਜੀ ਵੱਲੋਂ ਆ ਡਾਇਰੈਕਟਰ ਸਪੋਰਟਸ ਜੀ ਵੱਲੋਂ ਜਿਹੜੇ ਉਹ ਹੀ ਹੁਕਮ ਅੰਦਸਾ ਅਸੀਂ ਇੱਥੇ ਬਾਕਸਿੰਗ ਜिला ਸ਼ਹੀਦ ਭਗਤ ਸਿੰਘ ਨਗਰ ਵਿਖੇ ਬਾਕਸਿੰਗ ਕਰਵਾ ਰਹੇ ਆਂ ਔਰ ਇਹ ਹੀ ਗੱਲ ਫੀਮੇਲ ਲੇਡੀਆਂ ਸੀ ਤੇ ਫੀਮੇਲ ਲੇਡੀਆਂ ਤਾਂ ਵੈਸੇ ਇੱਕ ਇੰਨੀ ਪਾਵਰ ਊਮਨ ਹੁੰਦੀਆਂ ਨੇ ਕਿ ਉਹਨਾਂ ਨੂੰ ਕਿਸੇ ਵੀ ਚੀਜ਼ ਦੇ ਕਿਸੇ ਪੱਖ ਦੇ ਵਿੱਚ ਕਮੀ ਮਹਿਸੂਸ ਨਹੀਂ ਹੁੰਦੀ ਹਰ ਚੀਜ਼ ਨੂੰ ਆਪਣਾ ਜਗਾ ਉਹ ਸੇ ਮਾਰ ਲੈਂਦੀ ਹੈ ਨੇ ਕੰਮ ਕੀ ਆ ਦੂਸਰੀ ਗੱਲ ਰਹੀ ਮੇਰੀ ਗੱਲ ਮੈਂ ਇੱਕ ਬਹੁਤ ਹੀ ਪੰਜਾਬ ਵੱਲੋਂ ਅੱਛੀ ਸਪੋਰਟਸ ਪਰਸਨ ਵੀ ਰਹੇ ਹਾਂ ਤਾਰੀਫ਼ ਨਹੀਂ ਕਰਦੀ ਵਾਲੀਬਾਲ ਦੀ ਬਹੁਤ ਅੱਛੀ ਖਿਡਾਰਨ ਰਹੀਆਂ ਔਰ ਨਾਲ ਹੀ ਨਾਲ ਇਹ ਸਪੋਰਟਸ ਵਾਲੇ ਬੱਚਿਆਂ ਦੀ ਹਰ ਇੱਕ ਬਰੀਕੀ ਨੂੰ ਹਰ ਇੱਕ ਚੀਜ਼ ਨੂੰ ਸਮਝਦੇ ਹੋਏ ਕੋਚਿੰਗ ਦੀ ਬਰੀਕੀ ਨੂੰ ਇੱਕ ਅੱਛੀ ਕੋਚ ਵੀ ਰਹੀਆਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਵਾਲੀਬਾਲ ਦੀ ਦੀਨਾ ਬਿਹਾਰ ਇੱਕ ਬਰੀਕੀ ਨੂੰ ਕੋਚਿੰਗ ਦੇ ਪਲੇਅਰਸ ਦੇ ਨੂੰ ਹਰ ਇੱਕ ਬਰੀਕੀ ਹਰ ਇੱਕ ਕਮੀ ਨੂੰ ਮੈਂ ਸੋਚਦੀ ਹਾਂ ਮਹਿਸੂਸ ਕਰ ਸਕਦੀ ਹਾਂ ਕਿ ਇੱਥੇ ਕਿਹਨੂੰ ਕੀ ਕਿਸ ਚੀਜ਼ ਦੀ ਜ਼ਰੂਰਤ ਹੈ ਕਿਹਨੂੰ ਨਹੀਂ ਹੈ ਤੇ ਪੂਰਾ ਸਹਿਯੋਗ ਕਰਨ ਦੀ ਮੈਂ ਔਰ ਉਹਨਾਂ ਦੀ ਜੋ ਵੀ ਆਸ ਮੁਰਾਦ ਹੈ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨਾਲ ਹੀ ਸਕਿੱਲ ਟੈਕ ਯੂਨੀਵਰਸਿਟੀ ਦੇ ਮਿਸਟਰ ਰਾਮ ਜੀ ਔਰ ਮੈਡਮ ਦੀਤੂ ਜੀ ਜੋ ਕਿ ਮੈਨੂੰ ਸਟਾਫ ਨੇ ਮੇਰੇ ਨਾਲ ਬਿਲਕੁਲ ਦਿਨ ਰਾਤ ਖੜੇ ਨੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਆਪਣਾ ਅੱਛਾ ਟੂਰਨਾਮੈਂਟ ਬਹੁਤ ਅੱਛੇ ਤਰ੍ਹਾਂ ਕਰਦੇ ਔਰ ਦੀਤੂ ਜੀ ਵੀ ਇੱਕ ਐਜ਼ ਅ ਔਮਨ ਬਹੁਤ ਸਟਰੋਂਗ ਲੇਡੀ ਨੇ ਜੋ ਕਿ ਮੇਰੇ ਨਾਲ ਕੰਦੇ ਦੇ ਕੰਦਾ ਮਿਲਾ ਕੇ ਖੜੇ ਨੇ ਅਸੀਂ ਕੋਸ਼ਿਸ਼ ਕਰਾਂਗੇ ਖੇਡਾਂ ਵਤਨ ਪੰਜਾਬ ਦੀ ਜਿਹੜੇ ਸਾਡੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਨੂੰ ਮਿਲੀਆਂ ਨੇ ਅਸੀਂ ਇਹਨੂੰ ਇੰਨਾ ਕੁ ਵਧੀਆ ਬਣਾਇਆ ਕਿ ਬੱਚੇ ਅਗਲੀ ਵਾਰ ਵੀ ਕਹਿਣ ਕਿ ਬਾਕਸਿੰਗ ਹੋਵੇ ਤਾਂ ਲੈਵਲ ਤੇ ਯੂਨੀਵਰਸਿਟੀ ਵਿਖੇ ਹੋਵੇ ਥੈਂਕ ਯੂ ਮੈਮ ਥੈਂਕ ਯੂ ਸੋ ਮਚ ਟੈਲੈਂਟ ਵਾਈਸ ਪ੍ਰੈਜ਼ੀਡੈਂਟ ਯੂਥ ਡੇ ਪੰਜਾਬ ਆਮ ਆਦਮੀ ਪਾਰਟੀ ਤੁਹਾਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਰਪਰ ਤੋਂ ਬਹੁਤ ਸਿੰਘ ਦੀ ਬਾਅਦ ਸਕੀਮ ਸਾਰੇ ਕਿਹੜਾ ਪਹਲਾ ਕੀਤਾ ਦਾ ਸਾਨੂੰ ਬਹੁਤ ਜਿਆਦਾ ਟੈਲੈਂਟ ਮਿਲਿਆ ਜਿੱਥੇ ਤੋਂ ਤੋਂ ਬੇਨਤੀ ਕਰਨਾ ਸਰ ਪਲੀਜ਼ ਅਸ਼ੀਰਵਾਦ ਦੇ ਲੈ ਕੇ ਜਾਓ ਸਰ ਪਲੀਜ਼ ਵੌਸ਼ਿੰਗ ਟੂਰਨਾਮੈਂਟ ਦੇ ਵਿੱਚ ਅਲੱਗ-ਅਲੱਗ ਜਿਲਿਆਂ ਤੋਂ ਪੰਜਾਬ ਦੇ ਅਰਗਨ ਕੁੰਨਿਆਂ ਤੋਂ ਪਹੁੰਚੇ ਹੋਏ ਸਾਰੇ ਹੀ ਪੇਰੇਮੂ ਪੇਰੇ ਦੇ ਨਾਲ ਆਏ ਉਹਨਾਂ ਦੇ ਸਾਰੇ ਹੀ ਕੋਚ ਸਹਿਵਾਣਾ ਨੂੰ ਔਰ ਰਾਜਪਤਰੀ ਟੂਰਨਾਮੈਂਟ ਕਰਵਾ ਰਹੀ ਛੱਤੀ ਸੋਸ਼ਲ ਕਮਿਟੀ ਦੀ ਟੀਮ ਸਾਡੇ ਡਾਇਰੈਕਟਰ ਸਾਹਿਬ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਕਾਰ ਪਰਮ ਸਿਮਰ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਜੇਪ ਮੁਪਾਲਾ ਜ਼ਿਲ੍ਹਾ ਪਿਛਲੇ 1 ਸਾਲ ਤੋਂ ਲਗਾਤਾਰ ਖੇਡਾਂ ਬੰਦ ਪੰਜਾਬ ਦੇ ਕਰਵਾਉਂਦਾ ਆ ਰਿਹਾ ਸੋ ਅੱਜ ਖੇਡਾਂ ਬੰਦ ਪੰਜਾਬ ਦੀਆਂ ਸੀਜ਼ਨ 3 ਦੇ ਤਹਿਤ ਜਿਹੜੇ ਬੌਕਸਿੰਗ ਮੁਕਾਬਲਿਆਂ ਦਾ ਜਿਹੜਾ ਸੂਬਾ ਪੱਤਰੀ ਮਾਨ ਇਹਨਾਂ ਟੂਰਨਾਮੈਂਟ ਨੂੰ ਕਰਾਉਣ ਦਾ ਉਹ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਦੇ ਹਿੱਸੇ ਆਇਆ ਉਹਦੇ ਲਈ ਮੈਂ ਆਪਣੇ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ ਸਾਡੇ ਜ਼ਿਲ੍ਹੇ ਦੇ ਸਪੋਰਟ ਆਫਸਰ ਭੈਣ ਜੀ ਬੰਨਾ चौहान ਜੀ ਔਰ ਜਦੋਂ ਕਿ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਤੇ ਬਣੌਰ ਸਪੋਰਟ ਆਫਸਰ ਆਏ ਇਹਨਾਂ ਨੇ ਸਪੋਰਟ ਦੇ ਵਿੱਚ ਜਿਹੜਾ ਕਾਫੀ ਵਧੀਆ ਕੰਮ ਕੀਤਾ ਔਰ ਕਾਫੀ ਮਦਦਾਂ ਲਿਆਇਆ ਇਹਨਾਂ ਦੀ ਬਹੁਤ ਧੂਰੀ ਤਰੀਫੀ ਕਰਦਾ ਹੈ ਵਾਕਈ ਇਸ ਸੇਬ ਦੇ ਕਾਬਲ ਨੇ ਸੋ ਬਹੁਤ ਹੀ ਮੋਟੀਵੇਟਰ ਨੇ ਬਹੁਤ ਹੀ ਬੰਦਿਆ ਕੀਤਾ ਸੈਕਸ਼ਨ ਲਈ ਇਹ ਕੰਮ ਕਰ ਰਹੇ ਨੇ ਇਹਨਾਂ ਦੇ ਨਾਲ ਜੀ ਕੋਰਸਵਾ ਨੇ ਜਿਨ੍ਹਾਂ ਅਲੱਗ-ਅਲੱਗ ਵੀਰੇ ਖਾਸ ਕਰਕੇ ਲੈਮਨ ਟੈਕ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਭਾਜੀ ਜੀ ਸਤਜੀਤ ਕੌੜਾ ਜੀ ਤੇ ਉਹਨਾਂ ਦੀ ਜਿੰਨੀ ਸਮੁੱਚੀ ਟੀਮ ਅਲੱਗ-ਅਲੱਗ ਵੀਰੇ ਆ ਰਾਮ ਮਹਿਰ ਜੀ ਉਹਨਾਂ ਦੀ ਜਿੰਨੇ ਵੀ ਸਾਥੀ ਨੇ ਇਹ ਸਾਰੇ ਸਤਜੀਤ ਜੀ ਸੁਭਾਜਵਾ ਜੀ ਜਿਹੜੇ ਮਿਸਟਰਾਂ ਨੇ ਨਵੰਬਰ ਵਿੱਚ ਬਹੁਤ ਬਹੁਤ ਯੋਗਦਾਨ ਪਾਇਆ ਹੈ ਕਿ ਉਹਨਾਂ ਦਾ ਧੰਨਵਾਦ ਕਰਨਾ ਹੈ ਖਾਸ ਕਰਕੇ ਤਾਨਵੜ ਤੁਹਾਡੇ ਸਾਰੇ ਬੱਚਿਆਂ ਦੇ ਖੇਸ ਦਾ ਜਿਨ੍ਹਾਂ ਨੇ ਤੁਹਾਨੂੰ ਇੱਥੇ ਸੁਪਰ ਕੁਪੀ ਟੂਰਨਾਮੈਂਟ ਵਿੱਚ ਸ਼ਿਰਕਤ ਕਰਨ ਲਈ ਭੇਜਿਆ ਸਭ ਤੋਂ ਵੱਡਾ ਧੰਨਵਾਦ ਤੁਹਾਡੇ ਕੋਚ ਸਾਹਿਬਾਨ ਦਾ ਜਿਨ੍ਹਾਂ ਨੇ ਇਸ ਲੀਗ ਦਾ ਬਣਾਇਆ ਕਿ ਅੱਜ ਤੁਸੀਂ ਸਟੇਟ ਲੈਵਲ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਹੋ ਸਾਡੇ ਕਨਵੀਨਰ ਸਾਹਿਬ ਤੇ ਕੋਲ ਕਨਵੀਨਰ ਸਾਹਿਬ ਵੀ ਤੇਰੇ ਨਾਲ ਖੜੇ ਨੇ ਮੈਂ ਇਹਨਾਂ ਦਾ ਵੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਬੱਚੇ-ਬੱਚੇ ਤੌਰ ਤੇ ਧੰਨਵਾਦ ਕਰਦਾ ਔਰ ਬੱਚਿਓ ਤੋਂ ਅਨੁਭਿਸ਼ਵਾਦ ਤੋਂ ਇਹ ਪੰਜਾਬ ਦਾ ਮਾਣਯੋਗ ਸਾਡੇ ਮੁੱਖ ਮੰਤਰੀ ਸਾਹਿਬ ਉਹ ਆਮ ਕਰਦੇ ਰਹਿਣੇ ਨੇ ਆਮ ਕਰ ਤੋਂ ਰਹੇ ਨੇ ਔਰ ਜਿਹੜਾ ਬੱਚਾ ਮੁਗਾਲ ਪ੍ਰਤੀ ਆਪਣੇ ਇਹਨਾਂ ਖੇਤਰਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕਰੂਗਾ ਤੁਹਾਨੂੰ ਪਤਾ ਪਿਛਲੇ 3 ਸਾਲਾਂ ਤੋਂ ਲਗਾਤਾਰ ਪੰਜਾਬ ਸਰਕਾਰ ਲੱਖਾਂ ਨਹੀਂ ਬਲਕਿ ਘੋੜਿਆਂ ਦੇ ਨਾਮ ਜਿਹੜੇ ਬੱਚਿਆਂ ਨੂੰ ਦਿੰਦੇ ਆ ਰਹੇ ਨੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਜਿਹੜੇ ਵੀ ਬੱਚੇ ਟੌਫੀਆਂ ਪੁਜੀਸ਼ਨ ਤੇ ਹਾਸਲ ਕਰਨੀਏ ਉਹਨਾਂ ਨੂੰ ਆਨ ਮਿਲਦੀਆਂ ਛੱਕੀਆਂ ਪੁਜੀਸ਼ਨਾਂ ਦੇ ਉੱਤੇ ਸਰਕਾਰ ਕੋਲ ਲੋਕੀਆਂ ਵੀ ਬਣੀਆਂ ਤੁਹਾਨੂੰ ਆਪਣੀ ਖੇਡ ਦਾ ਮਦਦ ਸਿਰ ਪੂਰੀ ਇਮਾਨਦਾਰੀ ਨਾਲ ਪੂਰੀ ਵਿਸ਼ੇਸ਼ ਤਰੀਕੇ ਨਾਲ ਖੇਡੋ ਔਰ ਮੈਂ ਤੁਹਾਨੂੰ ਆਪਣੇ ਵੱਲੋਂ ਜਿੰਨਾ ਗਵਾਮਾ ਦਿੰਦਾ ਹੋਇਆ ਹੁਣ ਕਿਉਂਕਿ ਬੱਚਿਆਂ ਨੇ ਮੈਚ ਖੇਡਣਾ ਜ਼ਿਆਦਾ ਸਮਾਂ ਨਹੀਂ ਲੜਾਪ ਸੋ ਮੈਂ ਜਾ ਸਰਕਾਰ ਵੱਲੋਂ ਜਿਹੜਾ ਬੱਚਿਆਂ ਨੂੰ ਫਸਟ ਸੈਕੰਡ ਥਰਡ ਦੇ ਲਈ ਕੈਸ਼ ਦਾ ਨਾਮ ਪੀ ਅਨਾਉਂਸ ਕੀਤਾ ਗਿਆ ਫਸਟ ਪਿਜੀਸ਼ਨ ਤੇ ਆਉਣ ਵਾਲੇ ਬੱਚਿਆਂ ਨੂੰ 10000 ਰੁਪਿਆ ਸੈਕੰਡ ਤੇ ਆਉਣ ਵਾਲੇ ਨੂੰ 7000 ਰੁਪਿਆ ਥਰਡ ਤੇ ਆਉਣ ਵਾਲੇ ਨੂੰ 5000 ਰੁਪਿਆ ਜਿਹੜਾ ਕੈਸ਼ ਵੀ ਇਨਾਮ ਸਰਕਾਰ ਵੱਲੋਂ ਦਿੱਤਾ ਜਾਣਾ ਸੋ ਮੈਂ ਤੁਹਾਨੂੰ ਬੱਚਿਆਂ ਨੂੰ ਕਹਿੰਦਾ ਜਵਾਂ ਕਿ ਤੁਸੀਂ ਡਰ ਕੇ ਆਪਣੀ ਖੇਡ ਦਾ ਪ੍ਰਦਰਸ਼ਨ ਕਰੋ ਪੰਜਾਬ ਸਰਕਾਰ ਤੁਹਾਡੀ ਆ ਅਸੀਂ ਤੁਹਾਡੇ ਆ ਔਰ ਕਿਸੇ ਵੀ ਤਰ੍ਹਾਂ ਦਾ ਤੁਹਾਡੀ ਤਰੱਕੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਔਂਦਾਈ ਕਿਸੇ ਤਰ੍ਹਾਂ ਦੀ ਕੋਈ ਕਮੀ ਬਾਕੀ ਨਹੀਂ ਆਉਣ ਦਵਾਗੇ ਇਹ ਪਹਿਲਾਂ ਗੱਲਾਂ ਦੇ ਨਾਲ ਮੈਂ ਸਪੱਸ਼ਟ ਜਿੰਨਾ ਵੀ ਖੇਡਪਾਡਾ ਸਾਰੇ ਨਾ ਦੇਵ ਜੀ ਕਹਿੰਦੇ ਆਂ ਤੁਹਾਨੂੰ ਧੰਨਵਾਦ ਕਰਦਾ ਪੰਜਾਬ ਸਰਕਾਰ ਵੱਲੋਂ ਤੁਹਾਡੇ ਸਾਰੇ ਤਰ੍ਹਾਂ ਆਉਂਦਾ ਅਚੇਤੀ ਨੋਰ ਤੇ ਧੰਨਵਾਦ ਤੁਸੀਂ ਇਹਨਾਂ ਨੂੰ ਚੁਲਾ ਕੇ ਮਾਨ ਸਨਮਾਨ ਦਿੱਤਿਆ ਉਹਦੇ ਵਿੱਚ ਮੈਂ ਭੈਣ ਜੀ ਬੰਦਨਾ ਕਹਾਟੀ ਦਾ ਤੇ ਲੈਬਰਾਟਰੀ ਟੈਕ ਯੂਨੀਵਰਸਿਟੀ ਦੇ ਸਪੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਕੋਸਰ ਆਉਂਦਾ ਧੰਨਵਾਦ ਵਾਈਡ ਗੁੱਡ ਜੀ ਦਾ ਕਰਦਾ ਵਾਈਡ ਗੁੱਡ ਜੀ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ 레이ਜ਼ਰ ਸੈਂਟਰ हेयर ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵੱਖ-ਵੱਖ

ਦੰਬੀਆ ਤੇ ਤਾਲੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਤੀ ਸੀ ਇਜਾਜ਼ਤ ਦਿਓ ਧੰਨਵਾਦ